ਦਿੱਲੀ ਕੱਲ੍ਹ ਹੋਏ ਬੰਬ ਧਮਾਕਿਆਂ ਦੇ ਖਿਲਾਫ, ਆਤੰਕਵਾਦ ਦੇ ਖਿਲਾਫ ਬਠਿੰਡਾ ਬੀਜੇਪੀ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਬਠਿੰਡਾ ਦੇ ਸਦਭਾਵਨਾ ਚੌਕ 'ਚ ਅਸੀਂ ਇਸ ਵਕਤ ਮੌਜੂਦ ਹਾਂ। ਤੇ ਬਠਿੰਡਾ ਜਿਹੜੇ ਬੀਜੇਪੀ ਦੇ ਜਿਹੜੇ ਆਗੂ ਨੇ ਤੇ ਵਰਕਰ ਹੈ, ਉਹ ਹੱਥਾਂ 'ਚ ਅੱਤਵਾਦ ਦੇ ਖਿਲਾਫ ਸਲੋਗਨ ਹੈ ਉਹਨਾਂ ਦੇ ਹੱਥਾਂ 'ਚ ਲਿਖੇ ਹੋਏ। ਤੇ ਇੱਥੇ ਪੁਤਲਾ ਵੀ ਫੂਕਿਆ ਜਾਊਗਾ ਅੱਤਵਾਦ ਦਾ। ਇਸ ਤੋਂ ਬਾਅਦ "ना डरेंगे, आतंकवाद का मुकाबला करेंगे, ਅੱਤਵਾਦ ਮੁਰਦਾਬਾਦ, ਅੱਤਵਾਦ ਮੁਰਦਾਬਾਦ।" ਪੁਤਲਾ ਬਣਾਇਆ ਅੱਤਵਾਦ ਦਾ।
ਜਮਾ ਜੂਨੀਅਰ ਬੰਦੇ ਕਰ ਲਾਂਗੇ।
ਇਸ ਤੋਂ ਬਾਅਦ ਜਿਹੜਾ ਇਹ ਪੁਤਲੇ ਨੂੰ ਫੂਕਿਆ ਜਾਊਗਾ ਤੇ ਸਰਕਾਰ ਤੋਂ ਕੀ ਮੰਗ ਇਹਨਾਂ ਦੀ, ਆਪਾਂ ਗੱਲਬਾਤ ਇਹਨਾਂ ਦੇ ਕਰਾਂਗੇ ਆਗੂਆਂ ਨਾਲ ਤੇ ਮੰਗ ਕੀ ਹੈ ਇਹਨਾਂ ਦੀ।
ਨਾਮ ਹੈ ਸੁਖਪਾਲ
ਤਾਂ
ਉਹ ਆਪਣਾ ਕੱਢਣ ਨੂੰ ਤਿਆਰ ਆ, ਅਸੀਂ ਵੀ ਤਿਆਰ ਹਾਂ, ਸਾਡੇ ਕੋਲ ਕੋਈ ਢਿੱਲ ਨਹੀਂ ਹੈ। ਪਰ ਸਾਡੇ ਵਿੱਚ ਜੋ ਮਾਨਵਤਾ ਹੈ, ਉਹ ਮਾਨਵਤਾ ਸਾਨੂੰ ਨਹੀਂ ਸਿਖਾਉਂਦੀ ਕਿ ਐਸੇ ਇਨਸਾਨੀਅਤ ਦਾ ਕਤਲੇਆਮ ਕੀਤਾ ਜਾਵੇ, ਕਿਸੇ ਦੇ ਧਾਰਮਿਕ ਧਰੋਹਰਾਂ ਨੂੰ ਨਸ਼ਟ ਕੀਤਾ ਜਾਵੇ, ਕਿਸੇ ਦੇ ਧਰਮ ਦੇ ਵਿੱਚ, ਕਿਸੇ ਦੇ ਮਜ਼ਹਬ ਦੇ ਵਿੱਚ ਉਹਨਾਂ ਦਾ ਅਪਮਾਨ ਕੀਤਾ ਜਾਵੇ। ਪਰ ਜੋ ਇਹ ਦੇਸ਼ ਦੇ ਵਿੱਚ ਔਰ ਖਾਸ ਤੌਰ ਤੇ ਹਿੰਦੂ ਸਿੱਖਾਂ ਦੇ ਸਮਾਜ ਨਾਲ ਜੋ ਲਵ ਜਿਹਾਦ, ਕਦੇ ਕੋਈ ਜਿਹਾਦ ਛੁਪੇ ਤਰੀਕੇ ਦੇ ਨਾਲ ਖੁੱਲ੍ਹਮ ਖੁੱਲ੍ਹਾ ਤੋਰਨ ਦੀ ਕੋਸ਼ਿਸ਼ ਹੋ ਰਹੀ ਆ, ਉਹਨੂੰ ਕਿਸੇ ਵੀ ਕੀਮਤ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਔਰ ਨਾਲ ਹੀ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਐਸੇ ਜਿਹਾਦੀਆਂ ਦੇ ਉੱਤੇ ਤੁਰੰਤ ਐਸੇ ਐਕਸ਼ਨ ਬਣਾਏ ਜਾਣ ਤਾਂ ਜੋ ਇਹਨਾਂ ਨੂੰ ਤੁਰੰਤ ਫਾਂਸੀ ਹੋ ਸਕੇ। ਔਰ ਐਸੀਆਂ ਜੋ ਰਾਜਨੀਤਿਕ ਵਿਪਕਸ਼ੀ ਵਿਰੋਧੀ ਪਾਰਟੀਆਂ ਦੇ ਲੀਡਰ ਜੋ ਸ਼ਰੇਆਮ ਇਹਨਾਂ ਆਤੰਕਵਾਦੀਆਂ ਨੂੰ ਕਾਨੂੰਨੀ ਪਨਾਹ ਦਿੰਦੇ ਆ ਜਾਂ ਐਸੇ ਵਕੀਲ ਜੋ ਇਹਨਾਂ ਦੇ ਕੇਸ ਲੜਦੇ ਆ, ਉਹਨਾਂ ਦੀ ਵੀ ਐਨਆਈਏ ਤੋਂ, ਸੀਬੀਆਈ ਤੋਂ ਜਾਂਚ ਹੋਵੇ ਕਿ ਉਹਨਾਂ ਨੂੰ ਫੰਡਿੰਗ ਕੌਣ ਕਰਦਾ ਹੈ। ਔਰ ਇਹ ਰਾਤ ਨੂੰ ਜੋ ਦਰਵਾਜ਼ੇ ਖੁੱਲ੍ਹਦੇ ਆ ਵੱਡੀਆਂ ਅਦਾਲਤਾਂ ਦੇ, ਉਹਨਾਂ ਦੇ ਉੱਤੇ ਬੈਠੇ ਵੀ ਐਸੇ ਲੋਕਾਂ ਦੀ ਜਾਂਚ ਹੋਣੀ ਚਾਹੀਦੀ ਹੈ ਕਿ ਇੱਕ ਆਮ ਨਾਗਰਿਕ ਨੂੰ, ਇੱਕ ਸੰਤ ਨੂੰ ਤਾਂ 12-12 ਸਾਲ, 24-24 ਸਾਲ ਜੇਲ੍ਹਾਂ 'ਚ ਧੱਕੇ ਖਾਣੇ ਪੈ ਰਹੇ ਆ ਔਰ ਇੱਕ ਆਤੰਕਵਾਦੀਆਂ ਲਈ ਰਾਤ ਨੂੰ 12 ਵਜੇ ਦਰਵਾਜ਼ੇ ਖੁੱਲ੍ਹਦੇ ਆ। ਇਹ ਦੇਸ਼ ਦੇ ਵਿੱਚ ਜੋ ਦੋ ਕਾਨੂੰਨ ਹੈ, ਇਹ ਕਿਸੇ ਕੀਮਤ ਤੇ ਨਹੀਂ ਚੱਲਣੇ ਚਾਹੀਦੇ। ਸੋ ਸਰਕਾਰ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਐਸੀਆਂ ਵਿਰੋਧੀ ਪਾਰਟੀਆਂ ਜੋ ਐਸੇ ਆਤੰਕਵਾਦੀਆਂ ਦੀ ਸਪੋਰਟ, ਫੰਡਿੰਗ ਕਰਦੀਆਂ, ਉਹਨਾਂ ਨੂੰ ਸ਼ੈਲਟਰ ਦਿੰਦੀਆਂ, ਕਾਨੂੰਨੀ ਸਹਾਇਤਾ ਦਿੰਦੀਆਂ, ਉਹਨਾਂ ਦੀ ਵੀ ਜਾਂਚ ਹੋਵੇ ਔਰ ਉਹਨਾਂ ਜੁਡੀਸ਼ਰੀ ਦੇ ਵਿੱਚ ਬੈਠੇ ਸਿਸਟਮ ਦੀ ਵੀ ਜਾਂਚ ਹੋਵੇ ਜੋ ਰਾਤਾਂ ਨੂੰ ਦਰਵਾਜ਼ੇ ਖੋਲ੍ਹ ਕੇ ਇਹਨਾਂ ਨੂੰ ਜ਼ਮਾਨਤਾਂ ਦਿੰਦੇ ਆ ਔਰ ਮਾਨਵਤਾ ਦਾ ਕਤਲੇਆਮ ਕਰਨ ਦੇ ਲਈ ਇਹਨਾਂ ਨੂੰ ਖੁੱਲ੍ਹਾ ਦਿੰਦੇ ਆ। ਅਸੀਂ ਇਹ ਅਪੀਲ ਸਰਕਾਰ ਨੂੰ ਵੀ ਕਰਾਂਗੇ ਕਿ ਉਹਨਾਂ ਰਾਜਨੀਤਿਕ ਪਾਰਟੀਆਂ ਦੇ ਲੀਡਰਾਂ ਦੀ ਜਾਂਚ ਕਰਕੇ ਉਹਨਾਂ ਨੂੰ ਤੁਰੰਤ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ। ਸੋ ਅੱਜ ਦਾ ਜਿਹੜਾ ਸਾਡਾ ਪ੍ਰਦਰਸ਼ਨ ਹੈ, ਇਹ ਪੁਤਲਾ ਫੂਕ ਮੁਜ਼ਾਹਰਾ ਜਿਹੜਾ ਉਸ ਆਤੰਕਵਾਦ ਜੋ ਹਿੰਦੁਸਤਾਨ 'ਚ ਗਜ਼ਵਾ ਹਿੰਦ ਦੀ ਸੋਚ ਲੈ ਕੇ ਬੈਠਾ ਹੈ, ਉਹਨਾਂ ਨੂੰ ਜਲਵਾ ਹਿੰਦ ਨਾਲ ਅਸੀਂ ਚੈਲੰਜ ਕਰਦੇ ਹਾਂ ਕਿ ਕਿਤੇ ਇਸ ਨਾਪਾਕ ਕੋਸ਼ਿਸ਼ ਨੂੰ ਅਮਲੀ ਰੂਪ ਦੇਣ ਦੀ ਕੋਸ਼ਿਸ਼ ਨਾ ਕਰਿਓ। ਇਸ ਦੇਸ਼ ਦਾ ਜਿਹੜੀ ਅਖੰਡਤਾ ਹੈ, ਉਸ ਨੂੰ ਕਿਤੇ ਚੈਲੰਜ ਨਾ ਕਰ ਬੈਠਿਓ, ਇਹਦੇ ਬਹੁਤ ਗੰਭੀਰ ਨਤੀਜੇ ਨਿਕਲਣਗੇ। ਸੋ ਅੱਜ ਅਸੀਂ ਇਹ ਜਿਹੜਾ ਪ੍ਰਦਰਸ਼ਨ ਰੱਖਿਆ, ਉਹਨਾਂ ਜੋ ਸਾਡੀ ਦੇਸ਼ ਦੀ ਅਖੰਡਤਾ ਲਈ ਬਲੀਦਾਨ ਹੋਇਆ, ਸ਼ਹੀਦ ਹੋਇਆ, ਉਹਨਾਂ ਨੂੰ ਵੀ ਸਾਡੀ ਸ਼ਰਧਾਂਜਲੀ ਸਮਰਪਿਤ ਹੈ ਕਿ ਅਸੀਂ ਆਪਣੀ ਦੇਸ਼ ਦੀ ਅਖੰਡਤਾ ਲਈ ਕੋਈ ਵੀ ਬਲੀਦਾਨ ਦੇਣ ਲਈ ਤਿਆਰ ਹਾਂ। ਅਸੀਂ ਸਰਵੋਪਰ ਸਾਡਾ ਦੇਸ਼, ਸਾਡਾ ਧਰਮ, ਸਾਡੀ ਸੰਸਕ੍ਰਿਤੀ ਆ। ਸੋ ਅੱਜ ਅਸੀਂ ਇੰਨਾ ਹੀ ਪ੍ਰਦਰਸ਼ਨ ਹੈ ਸਾਡਾ।
देश के गद्दारों को
गोली मारो सालों को।
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
देश के गद्दारों को
गोली मारो सालों को।
देश के गद्दारों को
गोली मारो सालों को।
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਈਟ ਬਾਤ ਕਰੋ ਜੀ, ਬਾਈਟ ਬਾਤ ਕਰੋ। ਬਾਈਟ ਬਾਤ, ਪਹਿਲਾਂ ਫੋਟੋ ਬਣਾਓ, ਅਸੀਂ ਜਾਣਾ।
ਪਹਿਲਾਂ ਫੋਟੋ ਬਣਾ ਲਾ ਜਾ।
ਬਾਈਟ ਤਾਂ 1.5 ਘੰਟਾ ਚੱਲਣੀ ਹੈ ਯਾਰ।
ਲਾਓ ਜੀ, ਅੱਗ ਲਾਓ।
ਵੈਸੇ ਇੱਕ ਮਿੰਟ ਜੀ, ਆਪਾਂ ਵਿਹਲੇ ਆਏ ਘਰੋਂ। ਥੋੜਾ ਪਿੱਛੇ ਆ ਜਾ ਬਾਈ। ਤੂੰ ਆ ਜਾ ਨਰੇਸ਼ ਬਾਈ, ਪਿੱਛੇ ਆ ਜਾ। ਫੋਟੋ ਕਰ ਲੈ ਪਹਿਲਾਂ। ਫੋਟੋ ਤੋਂ ਵਿੱਚ ਆ ਰਿਹਾ, ਅੱਧੀ ਫੋਟੋ ਚ। ਐ ਨਹੀਂ ਯਾਰ, ਐ ਨਹੀਂ, ਐ ਨਹੀਂ।
भारत माता की, भारत माता की। देश के गद्दारों को गोली मारो सालों को। देश के गद्दारों को गोली मारो सालों को। पाकिस्तान आतंकवाद मुर्दाबाद!
ਮੁਰਦਾਬਾਦ, ਮੁਰਦਾਬਾਦ!
इस्लामिक आतंकवाद मुर्दाबाद!
ਮੁਰਦਾਬਾਦ, ਮੁਰਦਾਬਾਦ!
भारत माता की।
ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਹਾਏ ਹਾਏ!
ਹਾਏ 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 ਹਾਏ!
देश के गद्दारों को
गोली मारो सालों को।
देश के गद्दारों को
गोली मारो सालों को।
ਪਾਕਿਸਤਾਨ ਮੁਰਦਾਬਾਦ!
मुर्दाबाद, मुर्दाबाद! भारत माता की। वंदे वंदे भारतीय सेना जिंदाबाद!
ਮਾਤਰਮ! ਮਾਤਰਮ! ਜਿੰਦਾਬਾਦ, ਜਿੰਦਾਬਾਦ!
जिस हिंदू का खून न खौले,
खून नहीं वो पानी है।
जो देश धर्म के काम ना आए,
वो बेकार जवानी है।
जिस हिंदू का खून न खौले,
खून नहीं वो पानी है।
जो देश धर्म के काम ना आए,
वो बेकार जवानी है।
ਕੀਤਾ ਗਿਆ। ਤਾਂ ਲਗਾਤਾਰ ਬਠਿੰਡਾ ਦੀ ਗੱਲ ਕਰ ਲਈਏ
ਬੰਦੇ ਬੰਦੇ ਬੰਦੇ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਸਾਰੇ ਵਿਹਲੇ ਹੋ ਜਾਣਗੇ ਆਪਣੇ ਆਪਣੇ ਬੰਦੇ।
ਕੀ ਨਾਮ ਤੁਹਾਡਾ? ਮੇਰਾ ਨਾਮ ਆਸ਼ੂਤੋਸ਼ ਹੈ ਜੀ।
ਕਿਸ ਚੀਜ਼ ਨੂੰ ਲੈ ਕੇ ਐਜੀਟੇਸ਼ਨ ਕਰ ਰਹੇ ਹੋ?
ਅੱਜ ਜਿਹੜਾ ਦਿੱਲੀ ਦੇ ਅੰਦਰ ਇੱਕ ਆਤੰਕਵਾਦੀ ਹਮਲਾ ਹੋਇਆ ਕੱਲ ਲਾਲ ਕਿਲੇ ਦੇ ਕੋਲੇ, ਉਸ ਦੇ ਖਿਲਾਫ ਅੱਜ ਬਠਿੰਡੇ ਦੇ ਧਾਰਮਿਕ ਤੇ ਸਮਾਜਿਕ ਸੰਗਠਨਾਂ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ। ਇਹ ਦੇਸ਼ ਸਾਰੇ ਧਰਮਾਂ ਦਾ ਸਤਿਕਾਰ ਕਰਦਾ ਹੈ, ਪਰ ਜਿਸ ਤਰੀਕੇ ਦੇ ਨਾਲ ਕੱਲ ਇੱਕ 3000 ਕਿਲੋ ਦੇ ਲਗਭਗ RDX ਬਰਾਮਦ ਹੋਇਆ ਕੁਝ ਸਪੈਸ਼ਲ ਕੈਟਾਗਰੀ ਦੇ ਲੋਕਾਂ ਦੇ ਕੋਲੋਂ ਤੇ ਜਿਹੜੇ ਪੜ੍ਹੇ ਲਿਖੇ ਡਾਕਟਰ ਸੀਗੇ। ਉਸ ਤੋਂ ਬਾਅਦ ਜਿਹੜਾ ਕੱਲ ਸ਼ਾਮ ਨੂੰ ਹਮਲਾ ਹੋਇਆ, ਉਹਦੇ ਵਿੱਚ ਵੀ ਇੱਕ ਡਾਕਟਰ ਇਨਵੋਲਵ ਸੀਗੇ। ਸਾਡਾ ਕੇਂਦਰ ਸਰਕਾਰ ਨੂੰ ਬੇਨਤੀ ਹੈ ਕਿ ਇੱਕ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇ। ਜਿਹੜੇ ਵਿਅਕਤੀ ਇਹਨਾਂ ਦੇ ਵਿੱਚ ਸ਼ਾਮਿਲ ਹੈ, ਉਹ ਕੋਈ ਵੀ ਹੋਣ, ਉਹਨਾਂ ਨੂੰ ਸਜ਼ਾ ਮਿਲੇ। ਤੇ ਇੱਕ ਸਾਡੀ ਵਕੀਲ ਭਾਈਚਾਰੇ ਨੂੰ ਵੀ ਬੇਨਤੀ ਹੈ ਕਿ ਤੁਹਾਡਾ ਪ੍ਰੋਫੈਸ਼ਨ ਹੈ ਇਹ, ਪਰ ਇਹੋ ਜਿਹੇ ਗੱਦਾਰਾਂ ਦਾ ਕੇਸ ਫੜ ਕੇ ਆਪਦੇ ਕਾਲਰ ਦੇ ਉੱਤੇ ਦਾਗ ਨਾ ਲੱਗੇ।
ਆਪਣੇ ਟੈਕਸ ਪੇਅਰ ਦੇ ਵਿੱਚੋਂ ਆਇਆ ਆਇਆ ਉਹ ਹੀ ਸਾਡੇ ਦੇਸ਼ ਨੂੰ ਜਿਹੜੇ ਹੈ ਉਹਨੂੰ ਤੋੜਨ ਦੇ ਉੱਤੇ ਲੱਗੇ ਹੋਏ ਨੇ, ਸਾਰੇ ਦੇਸ਼ ਨੂੰ ਟੁਕੜੇ ਟੁਕੜੇ ਕਰਨ ਤੇ ਲੱਗੇ ਹੋਏ ਨੇ। ਅਸੀਂ ਕੇਂਦਰ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਜਿਹੜੇ ਲੋਕ ਹੈ, ਜਿਹੜੇ ਪੜ੍ਹੇ ਲਿਖੇ ਡਾਕਟਰ ਹੈ, ਉਹਨਾਂ ਤੇ ਜਲਦੀ ਤੋਂ ਜਲਦ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੇਵੇ।
ਅਸ਼ੋਕ ਜੀ, ਕੀ ਕਹਿਣਾ ਚਾਹੋਗੇ?
ਜੋ ਕੱਲ ਲਾਲ ਕਿਲੇ ਦੇ ਉੱਤੇ ਇੱਕ ਬਹੁਤ ਹੀ ਵੱਡਾ ਜਿਹੜਾ ਹਮਲਾ ਕੀਤਾ ਗਿਆ ਹੈ,
ਸਾਡੀ ਕੇਂਦਰ ਸਰਕਾਰ ਨੂੰ ਅਪੀਲ ਹੈ
ਜੋ ਹਿੰਦੂਆਂ ਦੇ ਲਈ, ਸਿੱਖਾਂ ਦੇ ਲਈ ਉਹਨਾਂ ਦੇ ਖਾਣਿਆਂ ਦੇ ਵਿੱਚ ਮਿਲਾਉਣੀ ਸੀ ਜਾਂ ਉਹਨਾਂ ਨੂੰ ਕਿਸੇ ਤਰੀਕੇ ਨਾਲ ਦੇ ਕੇ ਬਹੁਤ ਵੱਡੀ ਸਾਜ਼ਿਸ਼ ਸੀ ਕਤਲੇਆਮ ਕਰਨ ਦੀ, ਗ੍ਰਹਿ ਯੁੱਧ ਛੇੜਨ ਦੀ। ਔਰ ਇੱਕ ਡਾਕਟਰਾਂ ਦੇ ਕੋਲੋਂ ਜ਼ਹਿਰਾਂ ਫੜੀਆਂ ਜਾਣੀਆਂ, ਹਥਿਆਰ ਫੜੇ ਜਾਣੇ, ਇਹ ਦਰਸਾਉਂਦਾ ਕਿ ਦੇਸ਼ ਦੇ ਵਿੱਚ ਜੋ ਵਿਰੋਧੀ ਪਾਰਟੀਆਂ ਹੈ, ਉਹ ਉਹਨਾਂ ਨੂੰ ਖੁੱਲਾ ਖੁੱਲਾ ਪਨਾਹ ਦਿੰਦੀਆਂ। ਅੱਜ ਅਸੀਂ ਪੁਤਲਾ ਜਲਾ ਕੇ ਇਹ ਚੈਲੰਜ ਕੀਤਾ ਹੈ ਕਿ ਦੇਸ਼ ਦੀ ਅਖੰਡਤਾ ਲਈ ਜੋ ਖਤਰਾ ਪੈਦਾ ਕਰੇਗਾ, ਜੋ ਹਿੰਦੂ ਸਮਾਜ ਦੀ ਅਪਮਾਨ ਕਰੇਗਾ, ਉਸ ਨੂੰ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ ਔਰ ਉਹਦਾ ਉਹੀ ਹਸ਼ਰ ਹੋਊਗਾ ਜੋ ਇੱਕ ਗੱਦਾਰ ਦਾ ਹੋਣਾ ਚਾਹੀਦਾ।
ਤਾਂ ਜਿਹੜੇ ਦੋਸ਼ੀ ਆ ਇਸ ਕਾਂਡ ਦੇ, ਉਹਨਾਂ ਨੂੰ ਸਜ਼ਾ ਦੇਣ ਦੀ ਮੰਗ ਹੈ। ਹਾਂਜੀ, ਬੜੀ ਸਕੀਤਾ, ਇਹ ਵੀ ਹਿੰਦੂ ਐਕਟਿਵਿਸਟ ਨੇ। ਤਾਂ ਅੱਜ ਜਿਹੜਾ ਪੁਤਲਾ ਫੂਕ ਪ੍ਰਦਰਸ਼ਨ ਹੋਇਆ, ਇਹਦੇ ਬਾਰੇ ਕੀ ਕਹਿਣਾ?
ਅੱਜ ਜਿਹੜਾ ਹੈਗਾ, ਕੱਲ ਜਿਹੜਾ ਦਿੱਲੀ ਦੇ ਵਿੱਚ ਇੱਕ ਬੰਬ ਧਮਾਕਾ ਹੋਇਆ ਸੀ ਔਰ 11 ਕੀਮਤੀ ਜਾਨਾਂ ਗਈਆਂ ਔਰ ਕੁਝ ਜ਼ਖਮੀ ਹੋਏ ਜਿਹੜੇ, ਉਹਦੇ ਆਤੰਕਵਾਦ ਦਾ ਜੋ ਪੁਤਲਾ ਫੂਕਿਆ ਗਿਆ ਅੱਜ ਇੱਥੇ ਬਠਿੰਡਾ ਦੇ ਵਿੱਚ, ਇਹਨੂੰ ਕਹਿ ਸਕਦੇ ਆ ਕਿ
ਕੀ ਮੰਗ ਕਰਦੇ ਹੋ? ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਤੋਂ ਮੰਗ ਕਰਦੇ ਆ ਕਿ ਇਹਦੀ ਪੂਰੀ ਤੋਂ ਪੂਰੀ, ਚੰਗੀ ਤੋਂ ਚੰਗੀ ਜਿਹੜੀ ਹੈਗੀ ਹੈ ਇਹਦੀ NIA ਤੋਂ ਜਾਂ CBI ਤੋਂ, ਕਿਸੇ ਤੋਂ ਵੀ ਜਿਹੜੀ ਇਹਦੀ ਜਾਂਚ ਹੋਣੀ ਚਾਹੀਦੀ ਹੈ। ਜਿਹੜੇ ਦੋਸ਼ੀ ਹੈਗੇ ਉਹਨਾਂ ਨੂੰ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ।
ਤਾਂ ਕਿ ਅੱਗੇ ਤੋਂ ਹਿੰਮਤ ਨਾ ਕਰ ਸਕੇ ਕੋਈ।
ਅੱਗੇ ਤੋਂ ਹਿੰਮਤ, ਮੈਂ ਕਹਿੰਦਾ ਸੋਚ ਵੀ ਨਾ ਸਕਣ ਅੱਗੇ ਤੋਂ।
ਵਿਦੇਸ਼ੀ ਹਥਿਆਰ ਫੜੇ ਜਾਣੇ AK-47 ਵਰਗੇ, ਉਹਦੇ ਸਬੰਧ ਦੇ ਵਿੱਚ ਅਸੀਂ ਇੱਥੇ ਪੁਤਲਾ ਫੂਕ ਕੇ ਉਹਨਾਂ ਨੂੰ ਚੈਲੰਜ ਕੀਤਾ ਹੈ ਕਿ ਅੱਗੇ ਜਿਹਾਦੀ ਮਾਨਸਿਕਤਾ ਜੋ ਦੇਸ਼ ਦੀ ਅਖੰਡਤਾ ਲਈ ਖਤਰਾ ਪੈਦਾ ਹੋਵੇਗੀ, ਜੋ ਗ੍ਰਹਿ ਯੁੱਧ ਲਈ ਜਾਂ ਕੋਈ ਇਸ ਤਰ੍ਹਾਂ ਦਾ ਸੋਚਦਾ ਹੋਵੇਗਾ।
ਪੁਤਲਾ ਫੂਕਿਆ ਗਿਆ ਆਤੰਕਵਾਦ ਦਾ। ਬਾਕੀ ਇੱਕ ਸਰਕਾਰ ਨੂੰ ਇਹ ਮੰਗ ਕੀਤੀ ਵੀ ਹੈ ਪੁਤਲਾ ਫੂਕ ਕੇ ਕਿ ਜਿਹੜੇ ਵੀ ਇਸ ਕਾਂਡ ਦੇ, ਦਿੱਲੀ ਕਾਂਡ ਦੇ ਦੋਸ਼ੀ ਨੇ ਦਿੱਲੀ ਦੇ ਵਿੱਚ, ਉਹਨਾਂ ਨੂੰ ਪਛਾਣ ਕੇ, ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਚੰਗੀ ਤਰ੍ਹਾਂ
ਵਿਪਕਸ਼ੀ ਲੀਡਰ ਜੋ ਇਹਨਾਂ ਜਿਹਾਦੀਆਂ ਨੂੰ, ਅੱਤਵਾਦੀਆਂ ਨੂੰ ਸ਼ਹਿ ਦਿੰਦੇ ਆ,
ਇੱਕ ਮਿੰਟ, ਉਹਨੂੰ ਇਹੋ ਜਿਹੀ ਸਜ਼ਾ ਦਿੱਤੀ ਜਾਵੇ ਤਾਂ ਕਿ ਅੱਗੇ ਤੋਂ ਕੋਈ ਹਿੰਮਤ ਨਾ ਕਰ ਸਕੇ। ਕੀ ਕਹਿਣਾ ਚਾਹੁੰਦੇ ਹੋ? ਕਿਹੋ ਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਇਹ ਜਿਹੇ ਬੰਦੇ ਨੂੰ?
ਸਰ, ਸਜ਼ਾ ਜਿਹੜੀ ਦੁਸ਼ਮਣ ਦੇਸ਼ ਦੇ ਆਤੰਕਵਾਦੀ ਨੂੰ ਮਿਲਦੀ ਹੈ, ਜਿਹੋ ਜੀ ਪਹਿਲਗਾਮ ਪੁਲਵਾਮਾ ਹਮਲੇ ਤੋਂ ਬਾਅਦ ਸਜ਼ਾ ਮਿਲੀ ਸੀ, ਉਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ ਜਿੱਥੋਂ ਦੇ ਹੈਗੇ ਆ। ਮੈਂ ਅੱਜ ਇੱਕ ਗੱਲ ਯਾਦ ਕਰਾ ਦੇਣਾ ਚਾਹੁੰਦਾ, ਗ੍ਰਹਿ ਮੰਤਰੀ ਨੇ ਇੱਕ ਤੇ ਪ੍ਰਧਾਨ ਮੰਤਰੀ ਨੇ ਕਿਹਾ ਸੀ ਕਿ ਆਪਰੇਸ਼ਨ ਸਿੰਦੂਰ ਹਜੇ ਰੁਕਿਆ ਨਹੀਂ, ਤੇ ਆਪਰੇਸ਼ਨ ਸਿੰਦੂਰ ਵਾਕਈ ਨਹੀਂ ਰੁਕਿਆ। ਅਸੀਂ ਭਾਰਤ ਦਾ ਕੱਲਾ ਕੱਲਾ ਨਾਗਰਿਕ ਦੇਸ਼ ਦੇ ਸੈਨਾਵਾਂ ਦੇ ਨਾਲ ਹੈ। ਤੁਸੀਂ ਅਟੈਕ ਕਰੋ, ਇਹੋ ਜਿਹੇ ਆਤੰਕਵਾਦੀਆਂ ਨੂੰ ਖਤਮ ਕਰੋ, ਪੂਰਾ ਦੇਸ਼ ਤੁਹਾਡਾ ਸਮਰਥਨ ਕਰੂਗਾ।
ਬਾਰ-ਬਾਰ ਇਹ ਕੋਈ ਕਾਂਡ ਕਰ ਜਾਂਦੇ ਆ, ਬਾਰ-ਬਾਰ ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਇੱਕ ਜਿਹਨੇ ਘਟੀਆ ਹਰਕਤ ਕਰਨੀ ਹੁੰਦੀ ਹੈ, ਉਹਦਾ ਕੰਮ ਹੀ ਇਹ ਹੈ, ਤਾਂ ਐਸੇ ਕਰਕੇ ਕਰਦੇ ਆ ਜੀ।
ਮਿਸਾਲੀ ਸਜ਼ਾ ਮਿਲਣੀ ਚਾਹੀਦੀ, ਅੱਗੇ ਹਿੰਮਤ ਨਾ ਕਰੇ ਅੱਗੇ ਤੋਂ।
ਬਿਲਕੁਲ, ਬਿਲਕੁਲ, ਬਿਲਕੁਲ।
ਤਾਂ ਇਹ ਮੰਗ ਆ ਕਿ ਜਿਹੜੇ ਦੋਸ਼ੀਆਂ ਨੂੰ ਪਛਾਣ ਕਰਕੇ ਉਹਨਾਂ ਨੂੰ ਇਹੋ ਜਿਹੀ ਸਜ਼ਾ ਦਿਓ ਤਾਂ ਕਿ ਅੱਗੇ ਤੋਂ ਇਹ ਹਿੰਮਤ ਨਾ ਕਰੇ। ਕਿ ਜਿਹੜੇ ਹੁਣ ਨਿਰਦੋਸ਼ ਸੀਗੇ, ਉਹਨਾਂ ਦਾ ਕਸੂਰ ਕੀ ਸੀਗਾ? ਉਹਨਾਂ ਨੂੰ ਪਤਾ ਵੀ ਨਹੀਂ ਅਸੀਂ ਘਰੋਂ ਆਏ ਆ ਤੇ ਇੱਥੇ ਬੰਬ ਪਿਆ, ਉਹ ਧਮਾਕਾ ਹੋਊਗਾ ਤੇ ਉਸ ਤੋਂ ਬਾਅਦ ਸਾਡੀ ਜਾਨ ਚਲੀ ਜਾਊ। ਘਰੋਂ ਅਗਲਾ ਨਿਕਲੇ ਡਿਊਟੀ ਵਾਸਤੇ ਤੇ ਆਪਣੇ ਸਕੂਲ ਵਾਸਤੇ, ਪਰ ਅੱਗੇ ਆ ਕੇ ਪਤਾ ਨਹੀਂ ਸੀ ਸ਼ਾਮ ਨੂੰ ਅਸੀਂ ਮੁੜਾਂਗੇ ਨਹੀਂ ਮੁੜਾਂਗੇ। ਤਾਂ ਇਹੋ ਜਿਹੇ ਲੋਕਾਂ ਨੂੰ ਸਜ਼ਾ ਇਹੋ ਜਿਹੀ ਮਿਲਣੀ ਚਾਹੀਦੀ ਹੈ ਜਿਹੜੀ ਅੱਗੇ ਤੋਂ ਕੋਈ ਹਿੰਮਤ ਨਾ ਕਰ ਸਕੇ। ਸਰਕਾਰ ਨੂੰ ਬੇਨਤੀ ਹੈ, ਵੀਡੀਓ ਸ਼ੇਅਰ ਕਰੋ।
ਲਾਸ਼ ਕਰ ਦਿੱਤਾ ਜਾਊਗਾ। ਦੇਸ਼ ਦੀ ਅਖੰਡਤਾ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ।